ਅੱਜ ਹੁਣੇ ਟੀਵੀ ਤੇ ਮੈਂ ਦੇਖਿਆ ਕਿ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਹੈਗਾ ਸਰਵਣ ਸਿੰਘ ਪੰਧੇਰ ਹੋਰਾਂ ਦਾ, ਇਹਨਾਂ ਨੇ ਹੁਣ ਵੱਡੇ ਵੱਡੇ ਕਹਿੰਦੇ ਅਸੀਂ ਐਲਾਨ ਕੀਤੇ ਨੇ ਕਿ ਜਿਹੜੇ ਜ਼ਖਮੀ ਹੋਏ ਸੀ ਜਾਂ ਜਿਨ੍ਹਾਂ ਦੀਆਂ ਕਿਸਾਨੀ ਅੰਦੋਲਨ ਵੇਲੇ ਅਹ, ਆਪਣੇ ਕਿਸਾਨ ਵੀਰ ਆਪਣੇ ਵਿੱਚ ਨਹੀਂ ਰਹੇ, ਜਾਂ ਟਰੈਕਟਰ ਟਰਾਲੀਜ਼ ਇਹਨਾਂ ਦੀਆਂ ਚੋਰੀਆਂ ਕਰ ਲਈਆਂ, ਸਮਾਰਟ ਮੀਟਰਸ ਹੋ ਗਿਆ, ਜਾਂ ਜਿਹੜੇ ਦੂਜੀ ਗੱਲ ਕਰਦੇ ਨੇ ਆ ਕਿ ਜਿਹੜੇ ਉੱਥੇ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ, ਜਾਂ ਹੋਰ ਇਹੋ ਜਿਹੇ ਐਲਾਨ ਕਰਦੇ ਨੇ ਵੀ ਮੰਤਰੀਆਂ ਦਾ ਹੋਰਾਂ ਦਾ ਘਿਰਾਓ ਕਰਾਂਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੀਆਂ ਜਥੇਬੰਦੀਆਂ ਹੈਗੀਆਂ, ਕਦੇ ਤੁਸੀਂ ਪੰਜਾਬ ਬਾਰੇ ਸੋਚਿਆ ਕਿ ਜਿਹੜਾ ਮਾਹੌਲ ਤੁਸੀਂ ਪੰਜਾਬ 'ਚ ਬਣਾ ਰਹੇ ਹੋ, ਐਲਾਨ ਕਰਨ ਬਹਿ ਜਾਂਦੇ ਹੋ ਟੀਵੀ ਤੇ ਪ੍ਰੈਸ ਕਾਨਫਰੰਸ ਕਰਕੇ, ਅਸੀਂ ਆਹ ਧਰਨੇ ਲਾਵਾਂਗੇ, ਰੇਲਾਂ ਰੋਕਾਂਗੇ, ਆਹ ਸੜਕਾਂ ਜਾਮ ਕਰਾਂਗੇ, ਕਿ ਪੰਜਾਬ ਦੀ ਇਕਨੋਮੀ, ਪੰਜਾਬ ਦਾ ਜਿਹੜਾ ਬਿਜ਼ਨਸ ਹੈ ਜਾਂ ਪੰਜਾਬ ਦਾ ਇੱਕ ਐਟਮੋਸਫੇਅਰ ਹੈ, ਤੁਸੀਂ ਕਿੰਨਾ ਖਰਾਬ ਕਰ ਰਹੇ ਹੋ? ਜਦੋਂ ਦੇਖੋ ਜਿਹੜਾ ਅਸਲੀ ਅੰਦੋਲਨ ਹੋਇਆ ਸੀ, ਉਹ ਦਿੱਲੀ ਪਹਿਲਾ ਅੰਦੋਲਨ ਹੋਇਆ ਸੀ, ਉਹ ਗੱਲ ਖਤਮ ਹੋ ਚੁੱਕੀ। ਹੁਣ ਤੁਸੀਂ ਦੁਬਾਰਾ ਜਦੋਂ ਕਿਸਾਨੀ ਜਿਹੜੇ ਕਾਨੂੰਨ ਸੀਗੇ ਲੋਕਾਂ ਨੂੰ ਨਹੀਂ ਪਸੰਦ ਸੀ, ਮੋਦੀ ਜੀ ਨੇ ਵਾਪਸ ਲੈ ਲਏ। ਜਦੋਂ ਵਾਪਸ ਲੈ ਲਏ, ਸਾਰੀ ਗੱਲ ਖਤਮ ਹੋ ਗਈ। ਹੁਣ ਵਾਰ-ਵਾਰ ਹਰੇਕ ਚੀਜ਼ 'ਚ ਅੰਦੋਲਨ, ਹਰੇਕ ਚੀਜ਼ 'ਚ ਆਪਾਂ ਅੰਦੋਲਨ ਅਸੀਂ ਕਰਾਂਗੇ, ਅਸੀਂ ਕਿਸਾਨ ਜਥੇਬੰਦੀਆਂ ਅੱਡ ਅੱਡ, ਛੱਤੀ ਤੁਹਾਡੀਆਂ ਕਿਸਾਨ ਜਥੇਬੰਦੀਆਂ ਬਣ ਗਈਆਂ। ਤੁਸੀਂ ਅੱਡ ਅੱਡ ਜਥੇਬੰਦੀਆਂ ਬਣਾ ਕੇ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ? ਕਦੇ ਤੁਸੀਂ ਸੋਚਿਆ ਕਿ ਪੰਜਾਬ 'ਚ ਨਸ਼ਾ ਕਿੰਨਾ ਵੱਧ ਗਿਆ? ਕਦੇ ਸੋਚਿਆ ਸੀ ਪੰਜਾਬ ਦਾ ਜਿਹੜਾ ਯੂਥ ਹੈ ਉਹ ਵਿਦੇਸ਼ਾਂ 'ਚ ਜਾ ਰਿਹਾ, ਇੱਥੋਂ ਆਪਣੀ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਹੈ? ਕਦੇ ਸੋਚਿਆ ਸੀ ਪੰਜਾਬ 'ਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਲੋਕਾਂ ਨੂੰ ਲਾਰੇ ਲਾ ਕੇ ਬਣੀ ਸੀ, ਵੀ ਉਹਨਾਂ ਨੇ ਕਿਹੜਾ ਵਾਅਦਾ ਪੂਰਾ ਕਰਤਾ? ਤੇ ਮੋਦੀ ਸਾਹਿਬ ਦੀ ਗਵਰਨਮੈਂਟ ਜੇ ਪੰਜਾਬ 'ਚ ਕੰਮ ਕਰਨਾ ਚਾਹੁੰਦੀ ਹੈ, ਹੁਣ ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਗਈਆਂ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਗਈਆਂ, ਹੁਣ ਤੁਸੀਂ ਆਹੀ ਆਪਣੇ ਪ੍ਰੋਗਰਾਮ ਦੇਣੇ ਸ਼ੁਰੂ ਕਰਤੇ। ਕਿਉਂ ਪੰਜਾਬ ਦਾ ਸੱਤਿਆਨਾਸ਼ ਕਰਨ ਲੱਗੇ ਹੋ? ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਜਥੇਬੰਦੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਜਥੇਬੰਦੀਆਂ ਦੇ ਮਗਰ ਲੱਗਣਾ ਬੰਦ ਕਰੋ। ਜਿਹੜੇ ਨੌਜਵਾਨ ਵੀਰ ਹੈ ਉਹ ਤਾਂ ਹੁਣ ਹਟ ਹੀ ਗਏ ਨੇ, ਜਿਹੜੇ ਪਿੰਡਾਂ ਦੇ ਬਜ਼ੁਰਗ ਹੈਗੇ ਉਹ ਚਲੇ ਜਾਂਦੇ। ਮੈਂ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਕਿਰਪਾ ਕਰਕੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਲੈ ਕੇ ਬਣਾਈਏ। ਹੁਣ ਤੁਸੀਂ ਦੇਖੋ ਨਾ, ਦਿਨ ਦਿਹਾੜੇ ਇੱਥੇ ਗੈਂਗਸਟਰਸ, ਗੋਲੀਆਂ ਚੱਲਦੀਆਂ, ਹੋਰ ਬੁਰਾ ਹਾਲ ਹੋਇਆ ਪਿਆ। ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ ਬਜਾਏ ਇੱਕ ਪਛੜਿਆ ਹੋਇਆ ਸੂਬਾ ਬਣਾਉਣ 'ਚ ਲੱਗੇ ਹੋਏ ਹਾਂ। ਤਾਂ ਮੈਂ ਕਹੂੰਗਾ ਸਭ ਤੋਂ ਵੱਡਾ ਯੋਗਦਾਨ ਜੇ ਮੈਂ ਕਹੂੰਗਾ ਜਿੱਥੇ ਨਸ਼ਾ ਸਮਗਲਰਾਂ ਦਾ, ਜਿੱਥੇ ਗੈਂਗਸਟਰਾਂ ਦਾ, ਉੱਥੇ ਤੀਜਾ ਜਿਹੜਾ ਹੱਥ ਹੈ ਪੰਜਾਬ ਨੂੰ ਪਿੱਛੇ ਲੈ ਕੇ ਜਾਣਾ ਕਿਸਾਨ ਜਥੇਬੰਦੀਆਂ ਦਾ।